ਕਿਉਂਕਿ ਆਪਣੇ ਇੰਡੀਆ ਦੇ ਵਿੱਚ ਇੱਦਾਂ ਦੇ ਟਰੱਕ ਆਪਾਂ ਨਹੀਂ ਦੇਖਦੇ। ਆਮ ਤੌਰ 'ਤੇ ਜਿਹੜੇ ਲੋਕ ਵਿਦੇਸ਼ਾਂ ਨਾਲ ਜੁੜੇ ਉਹਨਾਂ ਨੂੰ ਪਤਾ ਹੁੰਦਾ ਵੀ ਕਿੱਦਾਂ ਇਹ ਟਰੱਕਿੰਗ ਕੰਪਨੀ ਦੇ ਕਿੱਦਾਂ ਕਿੱਦਾਂ ਟਰੱਕ, ਕੀ ਇਹਨਾਂ ਦੀ ਪਾਵਰ ਅਤੇ ਕਿਵੇਂ ਇਹਨਾਂ ਨੂੰ ਚਲਾਇਆ ਅਤੇ ਮੇਨਟੇਨ ਕੀਤਾ ਜਾਂਦਾ। ਅੱਛਾ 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 ਅੱਛਾ।
ਜਿਹੜਾ ਮਤਲਬ ਕਿ ਜਿਹਨੂੰ ਆਪਾਂ ਪੋਲਿਊਸ਼ਨ ਕਹਿੰਦੇ ਆ ਜੀ, ਕਾਲਾ ਕੱਚਾ ਧੂੰਆਂ ਹੁੰਦਾ ਆ, ਉਹਨੂੰ ਇਹਦੇ 'ਚ ਪਾਰਟ ਲੱਗਾ ਜੀ।
ਹੂੰ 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 ਹੂੰ। ਹਾਂ ਹਾਂ ਹਾਂ। ਅਸੀਂ ਆਦੇ ਇੱਕ ਵਾਰੀ ਕਹਿੰਦੇ ਟਰੱਕ ਲੈ ਕੇ ਨਿਕਲ ਜਾਂਦੇ ਆ ਤੇ ਅੱਧਾ ਅਮਰੀਕਾ ਘੁੰਮੇ ਆਉਂਦੇ ਹੋ ਪੰਦਰਾਂ ਵੀਹ ਦਿਨਾਂ ਦੇ ਹੈਂ।
ਜੀ ਬਿਲਕੁਲ ਜੀ। ਜੇ ਇੱਕ ਦਿਨ ਜਿਵੇਂ ਸਨੋ ਪੈ ਗਈ, ਅਗਲੇ ਦਿਨ ਥੋੜ੍ਹੀ ਜਿਹੀ ਟੈਂਪਰੇਚਰ ਡਾਊਨ ਅਪ ਹੋ ਗਿਆ ਤਾਂ ਉਹ ਬਰਫ਼ ਜਿਹੜੀ ਆ ਉਹ ਖੁਰ ਜਾਂਦੀ ਹੈ ਅਤੇ ਉਹ ਸੜਕ ਦੇ ਉੱਤੇ ਪਾਣੀ ਵਾਂਗ ਤੁਰ ਪੈਂਦੀ ਹੈ।
ਹੂੰ। ਆਮ ਤੌਰ 'ਤੇ ਤਾਂ ਮੈਨੂੰ ਲੱਗਾ ਮੈਂ ਦੇਖਿਆ ਲਿਖਿਆ ਹੁੰਦਾ ਵੀ ਇਹਦੀ ਹਾਈਟ ਕਿੰਨੀ ਆ, ਤੇ ਆਪਾਂ ਨੂੰ ਆਪਣੇ ਟਰੱਕ ਦੀ ਹਾਈਟ ਵੀ ਪਤਾ ਹੁੰਦੀ ਆ ਤੇ ਉਹਨੂੰ ਉਸ ਹਿਸਾਬ ਨਾਲ ਐਡਜਸਟ ਕਰ ਲਓ।
ਜੀ ਜੀ
ਦੋਸਤੋ, ਅੱਜ ਆਪਾਂ ਇੱਥੇ ਖੜ੍ਹੇ ਹਾਂ, ਕੈਲੀਫੋਰਨੀਆ ਦਾ ਪਿੰਡ ਹੈਗਾ ਇੱਕ ਓਲੀਵ ਹਰਟਸ, ਤੇ ਮੈਂ ਅੱਜ ਇੱਥੇ ਆਪਣੇ ਦੋਸਤ ਜਿਹੜੇ ਹੈਗੇ ਨੇ ਜਤਿੰਦਰਪਾਲ ਸਿੰਘ, ਸਾਡੇ ਚੀਮਾ ਬਾਈ, ਉਹਨਾਂ ਨਾਲ ਆਇਆ ਤੇ ਉਹਨਾਂ ਦਾ ਟਰੱਕ ਦੇਖਣ ਆਇਆ ਯਾਰਡ ਦੇ ਵਿੱਚ। ਉੱਦਾਂ ਤਾਂ ਇਹ ਛੁੱਟੀ 'ਤੇ ਨੇ, ਮੇਰੇ ਕਰਕੇ ਛੁੱਟੀ ਆਏ ਇਹਨਾਂ ਨੇ ਕੀਤੀ ਹੋਈ ਆ, ਪਰ ਅਸੀਂ ਹੁਣ ਇਹਨਾਂ ਦਾ ਟਰੱਕ ਦੇਖਣ ਆਏ ਹਾਂ। ਤੇ ਮੈਂ ਥੋੜ੍ਹਾ, ਕਿਉਂਕਿ ਆਪਣੇ ਇੰਡੀਆ ਦੇ ਵਿੱਚ ਇੱਦਾਂ ਦੇ ਟਰੱਕ ਆਪਾਂ ਨਹੀਂ ਦੇਖਦੇ। ਆਮ ਤੌਰ 'ਤੇ ਜਿਹੜੇ ਲੋਕ ਵਿਦੇਸ਼ਾਂ ਨਾਲ ਜੁੜੇ ਉਹਨਾਂ ਨੂੰ ਪਤਾ ਹੁੰਦਾ ਵੀ ਕਿੱਦਾਂ ਇਹ ਟਰੱਕਿੰਗ ਕੰਪਨੀ ਦੇ ਕਿੱਦਾਂ ਕਿੱਦਾਂ ਟਰੱਕ, ਕੀ ਇਹਨਾਂ ਦੀ ਪਾਵਰ ਅਤੇ ਕਿਵੇਂ ਇਹਨਾਂ ਨੂੰ ਚਲਾਇਆ ਅਤੇ ਮੇਨਟੇਨ ਕੀਤਾ ਜਾਂਦਾ। ਤੇ ਆਓ ਮੈਂ ਥੋੜ੍ਹਾ ਜਿਹਾ ਚੀਮੇ ਬਾਈ ਨੂੰ, ਆਪਾਂ ਚੀਮੇ ਬਾਈ ਨੂੰ ਮਿਲਦੇ ਹਾਂ ਤੇ ਨਾਲ ਉਹਨਾਂ ਦੇ ਟਰੱਕ ਬਾਰੇ ਆਪਾਂ ਪਤਾ ਕਰਦੇ ਹਾਂ।
ਜੀ ਸਤਿ ਸ੍ਰੀ ਅਕਾਲ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਪਹਿਲਾਂ
ਇਹਨੇ ਆਪਣੇ ਚੀਮਾ ਜੀ। ਤੇ ਹੋਰ ਬਾਈ ਜੀ ਕਿੱਦਾਂ ਹੋ?
ਬਹੁਤ ਵਧੀਆ ਜੀ। ਸਾਰੇ ਦਰਸ਼ਕਾਂ ਨੂੰ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਅੱਜ ਤੋਂ
ਵੀਰ ਜੀ ਦੇ ਜੀ ਆਇਆਂ, ਸਾਰਿਆਂ ਨੂੰ ਵੀਰ ਜੀ ਦੇ ਚੈਨਲ ਤੇ ਜੀ ਆਇਆਂ ਨੂੰ।
ਤੇ ਬਾਈ ਜੀ ਅੱਜ ਹੁਣ ਤੁਸੀਂ ਮੈਨੂੰ ਟਰੱਕ ਦਿਖਾਉਣ ਵਾਸਤੇ ਆਏ ਹੋ, ਤੇ ਆਪਾਂ ਮੈਨੂੰ ਹੀ ਨਹੀਂ ਦਿਖਾਉਣਾ, ਤੇ ਆਪਾਂ ਜਿਹੜੇ ਆਪਣੇ ਯਾਰ ਮਿੱਤਰ ਨੇ ਆਪਣੇ ਨਾਲ ਜੁੜੇ ਆ ਸੋਸ਼ਲ ਮੀਡੀਆ ਦੇ ਰਾਹੀਂ, ਆਪਾਂ ਉਹਨਾਂ ਨੂੰ ਵੀ ਦੱਸੀਏ ਵੀ ਟਰੱਕ ਕੀ ਇਹ ਖਾਸੀਅਤ ਤੇ ਆਪਣੇ ਇੰਡੀਅਨ ਟਰੱਕਾਂ ਨਾਲੋਂ ਕਿਵੇਂ ਅਲੱਗ ਹੈਗੇ ਆ।
ਹਾਂਜੀ ਬਿਲਕੁਲ ਜੀ। ਜੀ
ਮਾੜਾ ਦਿਓ ਤਾਂ ਜਾਣਕਾਰੀ ਫਿਰ।
ਜੀ ਇਹ ਫਰੇਟਲਾਈਨਰ ਕੰਪਨੀ ਦਾ ਕੈਸਕੇਡੀਆ ਮਾਡਲ ਹੈ ਜੀ ਅਤੇ ਇਹ ਲੌਂਗ ਹਾਲ ਟਰੱਕ ਟਰੱਕ ਹੈ ਜੀ ਆਪਣਾ।
ਅੱਛਾ ਜੀ। ਹਾਂਜੀ।
ਇਹਦੇ 'ਚ ਡਬਲ ਬੰਕ ਹੈ ਜੀ। ਡਬਲ ਬੰਕ ਦੇ ਨਾਲ ਇਹ ਟੀਮ ਦੇ ਵਿੱਚ ਚੱਲਦਾ ਟੇਲਰ।
ਡਬਲ ਬੰਕ ਤੋਂ ਮਤਲਬ?
Double bunk means double bed ਹੈ ਜੀ। ਜਦੋਂ ਕਿਤੇ ਟਰੱਕ ਖੜ੍ਹਨਾ ਹੋਏ ਅਤੇ ਉਦੋਂ ਦੋਨੋਂ ਡਰਾਈਵਰ ਅਤੇ ਕੋ ਡਰਾਈਵਰ ਜਿਹੜਾ ਬੰਦਾ ਆਰਾਮ ਕਰ ਸਕਦਾ ਜੀ।
ਅੱਛਾ ਅੱਛਾ ਜੀ।
ਜਦੋਂ ਲੋਡ ਉਤਾਰਨਾ ਜਾਂ ਆਪਾਂ ਲੋਡ ਦੀ ਵੇਟ ਕਰਦੇ ਹਾਂ ਜਾਂ ਕਿਸੇ ਵੇਲੇ ਰੈਸਟ ਕਰਨੀ ਹੈ, ਟਾਈਮ ਸਾਡੇ ਕੋਲ ਲੋਡ ਦੇ ਵਿੱਚ ਬਚਦਾ, ਫਿਰ ਅਸੀਂ ਇਹ ਡਬਲ ਬੰਕ ਨੂੰ ਯੂਜ਼ ਕਰਦੇ ਹਾਂ ਜੀ।
ਹਾਂਜੀ।
ਆ ਜਾਓ ਜੀ,
Cheema Sahib, may I allowed to enter?
Please, ਮਾਈ ਪਲੇਜਰ।
ਆਓ ਜੀ। ਗੱਡੀ ਆ ਸ਼ੌਕੀਨ ਜੱਟ ਦੀ ਹੈ, ਜੁੱਤੀ ਝਾੜ ਕੇ ਚੜੀ ਮੁਟਿਆਰੇ।
ਬਿਲਕੁਲ ਜੀ। ਜੀ ਸਟੀਅਰਿੰਗ ਜਿਹੜਾ ਜੀ ਅਸੀਂ ਇਹਨੂੰ ਐਡਜਸਟ ਕਰ ਸਕਦੇ ਹਾਂ ਜੀ ਆਪਣੀ ਸਹੂਲਤ ਦੇ ਅਨੁਸਾਰ,
ਹੂੰ ਹੂੰ
ਅਤੇ ਜਿਸ 'ਤੇ ਵੀ ਅਸੀਂ ਇਹਦਾ ਇਗਨੀਸ਼ਨ ਕੀ ਹੈ ਜੀ।
ਹੂੰ
ਇਹ ਹੁਣ ਸਿਸਟਮ ਇੱਥੇ ਅਪਡੇਟ ਹੋ ਰਿਹਾ ਜੀ।
ਹੂੰ ਅੱਛਾ, ਇਹ ਵੀ ਸਾਰਾ ਕੰਪਿਊਟਰਾਈਜ਼ਡ ਹੀ ਇੱਕ ਤਰ੍ਹਾਂ ਦਾ।
ਜੀ। ਇਹਨੇ ਹੁਣ ਸਾਰੀਆਂ ਜਿਹੜੀਆਂ ਬੱਤੀਆਂ ਚੈੱਕ ਕਰਨੀਆਂ ਜੀ।
ਇਹ ਜਦੋਂ ਇਹ ਜਦੋਂ ਇਹ ਬਿਲਕੁਲ ਤੁਹਾਨੂੰ ਇੱਥੋਂ ਸਿਗਨਲ ਮਿਲੂ, ਫੇਰ ਹੀ ਆਪਾਂ ਅੱਗੇ ਤੋਰਦੇ ਹਾਂ, ਹਨਾ?
ਜੀ।
ਠੀਕ ਹੈ ਜੀ।
ਇਹ ਹੁਣ ਅਸੀਂ ਸ਼ੁਰੂ ਕਰਤੇ ਜੀ, ਸਟਾਰਟ ਹੈ ਜੀ ਸਾਡਾ।
ਹੂੰ।
ਤੇ ਹੁਣ ਅਸੀਂ ਵੇਟ ਕਰਾਂਗੇ ਜੀ ਪ੍ਰੈਸ਼ਰ ਦੀ ਜੀ।
ਹੂੰ।
ਇਹ ਸਾਡੀ ਗੇਜੀ ਹੈ ਜੀ।
ਹੂੰ।
ਇਹ ਆਰਪੀਐਮ ਗੇਜ ਹੈ ਜੀ।
ਹੂੰ।
ਤੇ ਜਿਹੜੀ ਇਹਦੀ ਸਕਰੀਨ ਡਿਜੀਟਲ ਹੈ ਜੀ।
ਹੂੰ।
ਤੇ ਇਹ ਸਾਡਾ ਜਿਹੜਾ ਫਿਊਲ ਦੂਜਾ ਇੰਜਨ ਦਾ, ਉਹਦਾ ਟੈਂਪਰੇਚਰ ਦੱਸਦਾ ਜੀ, ਕਿੰਨੇ ਪ੍ਰੈਸ਼ਰ ਤੇ ਹੈ ਜੀ।
Fuel, ਹੂੰ।
ਇਹ ਸਾਡੀ ਜਿਹੜੀ ਫਿਊਲ ਦੀ ਹੈ ਜੀ, ਡੀਜ਼ਲ ਦੀ।
fuel।
ਇਹ ਸਾਡੀ ਬਲੂ ਜਿਹੜੀ ਹੈ ਡੈਫ ਦੀ ਹੈ ਜੀ।
ਡੈਫ ਤੋਂ ਮਤਲਬ?
ਡੀਜ਼ਲ ਐਗਜ਼ੌਸਟ ਫਲੂਇਡ ਜੀ।
ਅੱਛਾ ਅੱਛਾ ਅੱਛਾ।
ਜਿਹੜਾ ਮਤਲਬ ਕਿ ਜਿਹਨੂੰ ਆਪਾਂ ਪੋਲਿਊਸ਼ਨ ਕਹਿੰਦੇ ਆ ਜੀ, ਕਾਲਾ ਕੱਚਾ ਧੂੰਆਂ ਹੁੰਦਾ ਆ, ਉਹਨੂੰ ਇਹਦੇ ਚ ਪਾਰਟ ਲੱਗਾ ਜੀ, ਡੈਫ ਸਿਸਟਮ ਲੱਗਾ, ਜਿਹਦੇ ਨਾਲ ਉਹਨੂੰ
ਹੂੰ, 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 ਹਾਂ ਹਾਂ ਹਾਂ। ਤੁਸੀਂ ਉਹ ਅਹ, ਦੱਸ ਰਹੇ ਸੀਗੇ, ਜਿਵੇਂ ਆਪਾਂ ਹੁਣ ਡੀਜ਼ਲ ਉਹ ਤੇਲ ਦੀ ਗੱਲ ਕੀਤੀ ਆ ਵੀ ਉਹ ਢਾਬਿਆਂ ਵਾਲਾ ਤੇਲ ਵੀ ਆਪਾਂ ਵਰਤ ਲੈਂਦੇ ਆ।
ਹਾਂਜੀ।
ਤੁਸੀਂ ਉਹ ਵੀ ਦੱਸਦੇ ਸੀਗੇ ਵੀ ਇਹ ਜਿਹੜਾ ਇੰਜਣ ਚੋਂ ਕਾਲਾ ਤੇਲ ਨਿਕਲਦਾ, ਉਹ ਵੀ ਰਿਫਾਈਨ ਹੋ ਜਾਂਦਾ।
ਉਹ ਵੀ ਹੋ ਜਾਂਦਾ ਜੀ। ਤੇ ਇਹ ਉਸੇ ਚੀਜ਼ ਨੂੰ ਕੰਜੰਪਸ਼ਨ ਕਰਨ ਵਾਸਤੇ ਵੀ ਇਹ ਪ੍ਰੋਬਲਮ ਨਾ ਕ੍ਰੀਏਟ ਕਰੇ, ਇਹ ਡੈਫ ਸਿਸਟਮ ਇਹਨਾਂ ਨੇ ਲਾ ਦਿੱਤਾ ਜੀ।
ਹੂੰ।
ਇਹ ਸਾਡੀ ਏਅਰ ਗੇਜ ਦੀ ਹੈ ਜੀ, ਏਅਰ ਪ੍ਰੈਸ਼ਰ ਕਿੰਨਾ ਹੈਗਾ ਜੀ ਸਾਡਾ।
ਹੂੰ।
ਇਹ ਇੰਜਨ ਦਾ ਜਿਹੜਾ ਟੈਂਪਰੇਚਰ ਹੈ ਜੀ, ਇਹ ਕਿੰਨਾ ਜੀ।
ਹਾਂਜੀ। ਹੂੰ ਹੂੰ ਹੂੰ।
ਤੇ ਇੱਧਰ ਸਾਡੀ ਇਹ ਸਸਪੈਂਸ਼ਨ ਦੀ ਆ ਜਾਂਦੀ ਹੈ ਜੀ, ਡਰਾਈਵ ਐਕਸਲ ਦੇ ਉੱਤੇ ਸਾਡਾ ਕਿੰਨਾ weight ਹੈ ਜੀ, ਇਹ ਉਹਦੀ ਹੈ ਜੀ ਸੂਈ।
ਹੈ। ਹੂੰ। ਠੀਕ ਹੈ ਜੀ।
ਤੇ ਇਹ ਸਾਡੀਆਂ ਬ੍ਰੇਕਾਂ ਜੀ, ਟਰੱਕ ਦੀ ਬ੍ਰੇਕ ਦਾ ਪ੍ਰੈਸ਼ਰ ਹੈ ਜੀ, ਕਿੰਨੇ ਪ੍ਰੈਸ਼ਰ ਤੇ ਬ੍ਰੇਕ ਜਾਂਦੀ ਹੈ ਜੀ, ਸੂਈ ਚੜ੍ਹਦੀ ਹੈ ਜੀ।
ਅੱਛਾ।
ਆਹ ਟ੍ਰੇਲਰ ਦੀ ਬ੍ਰੇਕ ਦੀ ਹੈ ਜੀ।
ਅੱਛਾ।
ਜੀ, ਇਹ
ਆਹ ਤਾਂ ਸਾਰਾ ਫਿਰ ਤੁਹਾਡਾ ਪੈਨਲ ਬਣਿਆ ਹੋਇਆ ਪੂਰਾ, ਹਨਾ?
ਇਹ ਏਸੀ ਸਿਸਟਮ ਹੈ ਜੀ।
ਹੂੰ।
ਇਹ ਸਾਡੀਆਂ ਲਾਈਟਾਂ ਦਾ ਜੀ, ਜਦੋਂ ਸਨੋ ਵਗੈਰਾ ਪੈ ਜਾਂਦੀ ਹੈ, ਫਿਰ ਸਾਨੂੰ ਇਹ ਟਰੈਕਸ਼ਨ ਸਵਿਚ ਦੱਬਣਾ ਪੈਂਦਾ ਜੀ।
ਹੂੰ।
ਤੇ ਇਹ ਸਾਡੀ ਸਪਾਈ ਹੈ ਜੀ।
ਹੂੰ।
ਇਹਨੂੰ ਸਪਾਈ ਬੋਲਦੇ ਆ ਜੀ। ਜਦੋਂ ਸਾਡਾ ਟ੍ਰੇਲਰ ਅਸੀਂ ਸਨੋ ਦੇ ਵਿੱਚ ਚਲਾ ਰਹੇ ਆ, ਸਾਡਾ ਟ੍ਰੇਲਰ ਅਨਬੈਲੈਂਸ ਹੋ ਰਿਹਾ ਜੀ, ਵੀ ਸਾਡੀ ਜਿਹੜੀ ਆ ਅਲਾਈਨਮੈਂਟ ਤੋਂ ਬਾਹਰ ਆ ਰਿਹਾ ਜੀ, ਫਿਰ ਇਹਨੂੰ ਅਸੀਂ ਇਹਦੀ ਇਹਨੂੰ ਪੰਜਾਬੀ ਚ ਕਹਿ ਲਓ ਵੀ ਹੈਂਡ ਬ੍ਰੇਕ ਜਿਹੜੀ ਆਪਾਂ ਯੂਜ਼ ਕਰੀਦੀ ਹੈ ਜੀ।
ਹੂੰ। ਹੂੰ। ਹੂੰ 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 ਹੂੰ।
ਇਹਦੀਆਂ ਪਾਰਕਿੰਗ ਬ੍ਰੇਕਾਂ ਨੇ ਜੀ।
ਹੂੰ।
ਇਹ ਜਿਹੜੇ ਤਿੰਨ ਸਵਿਚ ਨੇ ਜੀ, ਇਹ ਇਹਦੇ ਬੜੇ ਅਹ, ਮਤਲਬ ਕਿ ਸਪੈਸ਼ਲ ਨੇ ਜੀ ਸਵਿਚ ਇਹ।
ਹੂੰ।
ਇਹਨਾਂ ਨਾਲ ਜਿਹੜੇ ਆ, ਜਦੋਂ ਅਸੀਂ ਪਿੱਛੇ ਜਿਹੜੇ ਚਾਰ ਚਾਰ ਚੱਕੇ ਆ ਜੀ ਦੇ ਡਰਾਈਵ ਐਕਸਲ ਦੇ, ਜੇ ਅਸੀਂ ਇਹਨੂੰ ਔਨ ਕਰ ਦਿੱਤਾ ਜੀ, ਹੁਣ ਇਹਨਾਂ ਨੇ ਅੱਠ ਚੱਕੇ ਨੇ ਜ਼ੋਰ ਮਾਰਨਾ।
ਹੂੰ।
ਜਿਵੇਂ ਅਸੀਂ ਇੰਡੀਆ ਕਹਿੰਦੇ ਫੋਰ ਬਾਈ ਫੋਰ, ਇਹ ਅੱਠ ਬਾਈ ਅੱਠ ਹੋ ਜਾਂਦੀ ਹੈ ਜੀ।
ਹੂੰ ਹੂੰ। ਵਾਹ ਜੀ ਵਾਹ।
ਤੇ ਇਹ ਜਿਹੜਾ ਇਹਦਾ ਫਿਫਥ ਵੀਲ, ਜਿਹਦੇ ਉੱਤੇ ਟ੍ਰੇਲਰ ਆ ਕੇ ਟਿਕਦਾ, ਜਿਹਦੇ 'ਚ
ਹੂੰ।
ਵੀ ਆਪਣੇ ਟ੍ਰੇਲਰ ਦੀ ਗੁੱਲੀ ਜਾਂ ਕਿੰਗ ਪਿੰਨ ਅੜਦੀ ਹੈ ਜੀ, ਉਹਨੂੰ ਅੱਗੇ ਪਿੱਛੇ ਕਰਨ ਵਾਸਤੇ ਹੈ, weight ਦੇ ਹਿਸਾਬ ਨਾਲ ਵੀ ਕਿੰਨਾ weight ਹੈ ਉਹਦਾ ਹੈ ਜੀ।
ਉਹ ਗੁੱਲੀ ਅੜਦੀ, ਹਾਂ ਹਾਂ, ਕਿੰਗ ਪਿੰਨ ਅੜਦੀ, ਹਾਂ। ਹੂੰ
ਇਹ ਜਿਹੜੀ ਸਾਡੀ ਏਅਰ ਸਸਪੈਂਸ਼ਨ ਹੈ ਜੀ ਡਰਾਈਵ ਐਕਸਲ ਦੀ ਜੀ, ਉਹਨੂੰ ਉੱਪਰ ਥੱਲੇ ਕਰਨ ਵਾਸਤੇ ਹੈ ਜੀ।
ਹੂੰ ਹੂੰ ਤੇ ਜਿਹੜੇ ਪਿੱਛੇ ਟਾਇਰ ਨੇ ਟਰੱਕ ਦੇ?
ਹਾਂਜੀ ਹਾਂਜੀ, ਟਾਇਰ ਹੈ, ਉਹ ਜਦੋਂ ਅਸੀਂ ਡਾਊਨ ਕਰਨਾ ਜਾਂ ਅਪ ਕਰਨਾ ਆ, ਕਿਸੇ ਵੇਲੇ ਟ੍ਰੇਲਰ ਅਨ ਹੁੱਕ ਕਰਨ ਵਾਸਤੇ ਸਾਨੂੰ ਥੋੜ੍ਹਾ ਡਾਊਨ ਕਰਨਾ ਪੈਂਦਾ, ਕਈ ਵਾਰੀ ਅਪ ਕਰਨਾ ਪੈਂਦਾ।
ਹੂੰ ਹੂੰ
ਕਈ ਵਾਰੀ ਪੁਲ ਦੀ ਹਾਈਟ ਪੂਰੀ ਪੂਰੀ ਹੁੰਦੀ ਹੈ ਤੇਰਾਂ ਛੇ ਦੀ, ਫਿਰ ਉੱਥੋਂ ਅਸੀਂ ਇਹਨੂੰ ਡਾਊਨ ਕਰਕੇ ਥੋੜ੍ਹਾ ਥੱਲੇ ਕੱਢਣਾ ਪੈਂਦਾ ਜੀ।
ਹੂੰ ਠੀਕ ਹੈ, ਠੀਕ ਹੈ, ਠੀਕ ਹੈ। ਆਪਾਂ ਨੂੰ ਫਿਰ ਐਸਟੀਮੇਟ ਜਿਹਾ ਹੋ ਜਾਂਦਾ ਹੋਊ ਵੀ ਹੁਣ ਆਹ ਜਿਹੜੇ ਹਾਈਵੇ ਤੇ ਜਾ ਰਹੇ ਆ, ਆਮ ਤੌਰ ਤੇ ਤਾਂ ਮੈਨੂੰ ਲੱਗਿਆ ਮੈਂ ਦੇਖਿਆ ਲਿਖਿਆ ਹੁੰਦਾ ਵੀ ਇਹਦੀ ਹਾਈਟ ਕਿੰਨੀ ਆ, ਤੇ ਆਪਾਂ ਨੂੰ ਆਪਣੇ ਟਰੱਕ ਦੀ ਹਾਈਟ ਵੀ ਪਤਾ ਹੁੰਦੀ ਆ, ਤੇ ਉਹਨੂੰ ਉਸ ਹਿਸਾਬ ਨਾਲ ਐਡਜਸਟ ਕਰ ਲਓ, ਥੱਲੇ ਕਰ ਲਓ।
ਜੀ ਜੀ ਜੀ। ਇਹ ਸਾਡਾ ਜੀ ਪੀ ਐਸ ਹੈ ਜੀ।
ਹੂੰ
ਇਹ ਜਦੋਂ ਅਸੀਂ ਚੱਲਣਾ ਜੀ, ਜਿੱਥੇ ਵੀ ਅਸੀਂ ਰੂਟ ਪਾਉਣਾ ਆ,
ਹੂੰ ਹੂੰ
ਤੇ ਇਹਦੇ 'ਚ ਅਸੀਂ ਐਡਰੈਸ ਪਾ ਦੇਣਾ ਜੀ, ਤੇ ਅਸੀਂ ਇੱਥੇ ਇਹਨੂੰ ਸਕਰੀਨ ਦੇ ਉੱਤੇ ਲਾ ਦੇਣਾ ਜੀ।
ਹੂੰ ਪਤਾ ਲੱਗਦਾ ਰਹਿੰਦਾ।
ਹਾਂਜੀ, ਫਿਰ ਇਹਨੇ ਆਪੇ ਹੀ ਦੱਸੀ ਜਾਣਾ ਬੋਲ ਕੇ, ਨਾਲੇ ਸਾਡਾ ਜੀਅ ਲੱਗਾ ਰਹਿੰਦਾ ਵੀ ਅਸੀਂ ਗੱਲਾਂ ਕਰਦੇ ਜਾਂਦੇ ਹਾਂ।
ਹਾਂ, ਠੀਕ ਹੈ ਜੀ, ਠੀਕ।
ਇਹ ਜਿਹੜੇ ਦੋ ਵਧੀਆ ਨੇ ਜੀ, ਅਮਰੀਕਾ ਦੇ ਵਿੱਚ ਯੂਜ਼ ਹੁੰਦੇ, ਅਮਰੀਕਾ ਤੇ ਕੈਨੇਡਾ ਦੇ, ਮੈਕਸੀਕੋ ਕੰਟਰੀ ਦੇ, ਯਾਨੀ ਕਿ ਇਹ ਜਿਹੜਾ ਵੱਖਰਾ ਮਹਾਂਦੀਪ ਹੈ ਜੀ, ਉਹਦਾ ਸਾਰੇ ਜਿੰਨੇ ਰੋਡ ਮੈਪ ਹੈ, ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ, ਟਰੱਕ ਰੂਟ ਜਿਹੜਾ ਹੈਗਾ ਉਹਨੇ ਇਹਨੇ ਉੱਥੇ ਹੀ ਲੈ ਕੇ ਜਾਣਾ।
ਹਾਂ। ਹੂੰ ਹੂੰ
ਅਸੀਂ ਇੱਥੋਂ ਦੇਖ ਲੈਣਾ ਜੀ।
ਆ ਤੁਹਾਡੇ ਬਣਾਏ ਹੋਏ ਨਾ, ਪਿੰਨ ਕੀਤੇ ਹੋਏ ਆ ਸਾਰੇ, ਹਨਾ?
ਜੀ, ਇਹ ਮੇਰੇ ਪਿੰਨ ਕੀਤੇ ਹੈ ਜੀ, ਮੇਰੇ ਸਟਾਪੇਜ ਕਿੱਥੇ।
ਜਿੰਨਾ ਵੱਲ ਵੱਧ ਜਿੱਥੇ ਆਪਾਂ ਵੱਧ ਵੱਧ ਜਾਂਦੇ ਆ, ਹਨਾ?
ਜੀ ਜੀ
ਆ ਤੁਸੀਂ ਲਿਖਿਆ ਮੱਲੀ ਯਾਰਡ, ਇਹਦਾ ਮਤਲਬ ਮੱਲੀ ਯਾਰਡ ਤੁਸੀਂ ਅਕਸਰ ਹੀ ਜਾਂਦੇ ਰਹਿੰਦੇ ਹੋ।
ਹਾਂਜੀ ਹਾਂਜੀ, ਇਹ ਮੱਲੀ ਯਾਰਡ ਵਰਜੀਨੀਆ 'ਚ ਹੈ ਜੀ।
ਹੂੰ ਹੂੰ
ਇਹ ਜਿਹੜੀ ਕੰਪਨੀ ਦਾ ਮੇਰਾ ਡਿਸਪੈਚਿੰਗ ਹੈ ਜੀ, ਇਹ ਉੱਥੇ ਯਾਰਡ ਦੇ ਵਿੱਚ ਜਦੋਂ ਜਾਣਾ ਹੋਏ ਫਿਰ ਮੈਂ ਇਹ ਯਾਨੀ ਕਿ ਐਡਰੈਸ ਉੱਥੋਂ ਦਾ ਪਾ ਦਿੰਦਾ ਜੀ।
ਹੂੰ ਹਾਂ ਹੂੰ ਤੇ ਆਪਾਂ ਉੱਥੇ ਬਣ ਜਾਂਦਾ।
ਜੀ,
ਠੀਕ ਹੈ।
ਆਹ ਹੁਣ ਅਸੀਂ ਇਹਨੂੰ ਓਕੇ ਕਰਤੇ ਜੀ, ਹਿੱਟ ਕਰ ਦਿੱਤਾ।
ਹੂੰ ਹੂੰ
ਇਹ ਹੁਣ ਕੈਲਕੂਲੇਟਿੰਗ ਕਰ ਰਿਹਾ ਰੂਟ ਵੀ ਕਿੰਨਾ ਬਣਦਾ ਇੱਥੋਂ, ਕਿੰਨਾ ਇਹ ਜਾਏਗਾ।
ਵੀ ਕਿੰਨਾ ਇਹਦਾ ਬਣਦਾ ਗੇੜ। ਹੂੰ
ਇੱਥੇ ਸਾਨੂੰ ਇਹਨੇ ਅਲਟਰਨੇਟ ਰੂਟ ਵੀ ਦੇ ਦੇਣਾ ਜੀ।
ਹੂੰ ਸੌਖਾ, ਮਤਲਬ ਰੂਟ ਲੱਭਣ ਦੀ ਲੋੜ ਨਹੀਂ।
ਜੀ,
ਠੀਕ ਹੈ ਜੀ। ਤੇ ਆਹ ਮਗਰ ਤੁਹਾਡਾ ਫਿਰ ਆਰਾਮ ਕਰ ਹੈਂ,
ਇਹ ਬੰਕ ਹੈ ਜੀ। ਹਾਂਜੀ, ਇਹ ਬੰਕ ਹੈ ਜੀ ਪਿੱਛੇ
ਬੈੱਡ ਬੁੱਡ ਲੱਗਿਆ ਪੂਰਾ ਹੈ।
ਜੀ।
ਠੀਕ ਹੈ ਜੀ।
ਉਹ ਇੱਕ ਉੱਪਰ ਹੈ ਜੀ ਬੈੱਡ।
ਅੱਛਾ, ਇਹ ਉੱਪਰ, ਇਹ ਜਾਣੀ ਕਿ ਜੇ ਮੈਂ ਤੁਹਾਡੇ ਨਾਲ ਜਾਣਾ ਹੋਵੇ ਤਾਂ ਮੈਂ ਉੱਪਰ ਸੌਂ ਸਕਦਾ।
ਜੀ ਜੀ ਬਿਲਕੁਲ।
ਠੀਕ ਹੈ ਜੀ।
ਇਹ ਹੁਣ ਸਾਡਾ ਨਾ ਸਾਨੂੰ ਰੂਟ ਸ਼ੋਅ ਕਰ ਦਿੱਤਾ ਸਤਾਈ ਸੌ ਚੌਂਹਠ ਮੀਲਾਂ ਨੇ ਜੀ।
ਹਾਂ
ਅਤੇ ਅਸੀਂ ਇਹਨੂੰ ਪਾ ਕੇ ਇਹਨੇ ਸਾਨੂੰ ਦੱਸਿਆ ਵੀ ਆਈ ਏਟੀ ਈਸਟ ਦੇ ਉੱਤੋਂ ਏਟੀ ਹਾਈਵੇ ਦੇ ਉੱਤੋਂ ਲੈ ਕੇ ਜਾ ਰਿਹਾ, ਪਰ ਅਸੀਂ ਇਹਨੂੰ ਹੁਣ ਪੁੱਛਿਆ ਵੀ ਜੇ ਕੋਈ ਹੋਰ ਵੀ ਵਧੀਆ ਰਾਊਟ ਹੈਗਾ ਸਾਨੂੰ ਉਹ ਦੱਸ ਦੇ।
ਹਾਂ ਇਹਦਾ ਮਤਲਬ ਇੱਕ ਦਿਨ ਸਤਾਰਾਂ ਘੰਟੇ ਤੇ ਸੱਤ ਮਿੰਟ ਲੱਗਣਗੇ, ਸਤਾਈ ਸੌ ਚੌਂਹਠ ਮਾਈਲ।
ਹਾਂਜੀ, ਜੇ ਅਸੀਂ ਕੰਟੀਨਿਊ ਚੱਲ ਜੇ ਅਸੀਂ ਕੰਟੀਨਿਊ ਜਾਂਦੇ ਹਾਂ।
ਤੇ ਇਹ ਦੋ ਸੌ ਵੀਹ ਡਾਲਰ ਕੀ ਬਣਦਾ ਇਹ?
ਇਹ ਟੋਲ ਆਉਣਾ ਜੀ ਰਾਹ ਦੇ ਵਿੱਚ, ਜਿਹੜੀਆਂ ਚਾਰ ਸਟੇਟਾਂ 'ਚ ਆਉਂਦਾ ਜੀ ਸਾਨੂੰ ਜਿਵੇਂ।
ਅੱਛਾ ਅੱਛਾ ਅੱਛਾ, ਮਤਲਬ ਇਹ ਟੋਟਲ ਦੋ ਸੌ ਵੀਹ ਡਾਲਰ ਤੋਂ ਹੀ ਟੋਲ ਦੇਣਾ ਵਾ।
ਜੀ, ਇਹ ਫਿਰ ਸਾਨੂੰ ਦੂਜੇ ਪਾਸੇ ਨੂੰ ਥੋੜ੍ਹਾ ਖੜਦਾ ਪਿਆ, ਜਿਹੜੀ ਵਾਈਟ ਲਾਈਨ ਹੈ ਇਹ ਸਾਨੂੰ ਤਕਰੀਬਨ ਆਇਵਾ ਦੇ ਵਿੱਚੋਂ ਇਹਨੇ ਥੱਲੇ ਨੂੰ।
ਹਾਂ, ਅੱਛਾ, ਇਹਦੇ ਵਿੱਚ ਇਹ ਆ ਵੀ ਇਹ ਇਹ ਤੇ ਕੋਈ ਟੋਲ ਨਹੀਂ ਆਉਂਦਾ।
ਹਾਂਜੀ, ਇਹ ਲਿਖਿਆ ਆ ਗਿਆ ਜੀ ਨੋ ਟੋਲ ਰਾਊਟ ਜੀ।
ਹਾਂ ਬਾਈ, ਇਹ 'ਤੇ ਘੰਟਾ ਜ਼ਿਆਦਾ ਲੱਗੂਗਾ, ਇੱਕ ਘੰਟਾ।
ਹਾਂਜੀ
ਹਾਂ, ਇਹਦੇ 'ਚ ਮਤਲਬ ਤੁਸੀਂ ਮੰਨ ਕੇ ਚੱਲੋ ਵੀ ਸਤਵੰਜਾ ਮਿੰਟ ਜ਼ਿਆਦਾ ਲੱਗਦੇ ਆ।
ਜੀ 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 ਹੁਣ ਅਸੀਂ ਇਹਨੂੰ ਸਿਲੈਕਟ ਕਰ ਲਿਆ ਜੀ ਤੇ ਆ ਆ ਜਾਣੀ ਕਿ ਸਾਡੀ ਜਿਹੜੀ ਆ ਲਾਈਨ ਥੱਲੇ ਹੋ ਗਈ, ਅਸੀਂ ਇਹਨੂੰ ਸਟਾਰਟ ਕਰ ਦਿੱਤਾ ਜੀ।
ਠੀਕ ਹੈ ਨਾ ਜੀ? ਹੂੰ ਹਾਂ, ਠੀਕ ਹੈ ਜੀ, ਠੀਕ ਹੈ।
ਹੁਣ ਇਹ ਸਾਡਾ ਸਤਾਈ ਸੌ ਇਕੱਤੀ ਮੀਲ ਹੈ ਤੇ ਇਹ ਗਿਆਰਾਂ ਵੱਜ ਕੇ ਦਸ ਮਿੰਟ ਤੇ ਕੱਲ੍ਹ ਨੂੰ ਸਵੇਰ ਨੂੰ।
ਹਾਂ, ਗਿਆਰਾਂ ਵਜੇ ਕੇ ਦਸ ਮਿੰਟ 'ਤੇ ਤੁਸੀਂ ਉੱਥੇ ਪਹੁੰਚ ਜਾਓਗੇ ਵਰਜੀਨੀਆ ਜਿੱਥੇ ਹੈਗਾ।
ਜੀ
ਠੀਕ ਹੈ ਜੀ, ਠੀਕ ਹੈ। ਚਲੋ, ਬੜੀ ਕਮਾਲ ਦੀ ਜਾਣਕਾਰੀ ਦਿੱਤੀ ਹੈ ਤੁਸੀਂ ਚੀਮਾ ਸਾਹਿਬ, ਤੇ ਪ੍ਰਮਾਤਮਾ ਕਰੇ ਤੁਹਾਡੇ ਨਾਲ ਹੁਣ ਗੇੜਾ ਵੀ ਲਾ ਕੇ ਆਵਾਂਗੇ ਆਪਾਂ।
ਜ਼ਰੂਰ ਜੀ।
ਹੈ ਜੀ, ਘੁੰਮ ਕੇ ਆਵਾਂਗੇ। ਦੱਸਿਆ ਤੇ ਇੱਕ ਵਾਰੀ ਕਹਿੰਦੇ ਟਰੱਕ ਲੈ ਕੇ ਨਿਕਲ ਜਾਂਦੇ ਆ ਤੇ ਅੱਧਾ ਅਮਰੀਕਾ ਘੁੰਮੇ ਆਉਂਦੇ ਹੋ ਪੰਦਰਾਂ ਵੀਹ ਦਿਨਾਂ ਦੇ, ਹੈਂ।
ਜੀ ਬਿਲਕੁਲ ਜੀ। ਜੀ ਬਿਲਕੁਲ ਜੀ।
ਤੇ ਮਤਲਬ ਜੇ ਬੰਦੇ ਨੇ ਸੌਖਾ ਹੀ ਅਮਰੀਕਾ ਘੁੰਮਣਾ ਵਾ ਫ੍ਰੀ ਦੇ ਵਿੱਚ ਬਿਨਾਂ ਪੈਸਿਆਂ ਤੋਂ, ਤੁਹਾਡੇ ਨਾਲ ਚੜ੍ਹ ਜਾਵੇ ਬੰਦਾ।
ਤੇ ਬਿਲਕੁਲ ਜੀ, ਬਿਲਕੁਲ ਜੀ ਆਇਆਂ ਨੂੰ ਜੀ, ਜਿਹਨੇ ਵੀ ਜਾਣਾ ਹੈ ਉਹ ਜਾ ਸਕਦਾ ਜੀ ਸਾਡੇ।
ਹਾਂ, ਨਹੀਂ ਠੀਕ ਹੈ, ਠੀਕ ਹੈ ਜੀ।
ਹਾਂਜੀ, ਇਹਦੇ ਵਿੱਚ ਸਾਡਾ ਜੀ ਆਹ ਸਾਡਾ ਸੀ ਵੀ ਰੇਡੀਓ ਹੈਗਾ ਜੀ।
ਹਾਂ,
ਇਹਦੇ ਨਾਲ ਅਸੀਂ ਪੁਲਿਸ ਨਾਲ ਕੰਟੈਕਟ ਕਰ ਸਕਦੇ, ਸਾਨੂੰ ਕੋਈ ਪ੍ਰੋਬਲਮ ਹੈ।
ਇਹ ਵਾਕੀ ਟਾਈਕ ਵਾਕੀ ਟਾਈਕੀ ਟਾਈਪ।
ਹਾਂਜੀ ਹਾਂਜੀ, ਇਹ ਸਾਡਾ ਐਂਟੀਨਾ ਲੱਗਿਆ ਜੀ ਤੇ ਇਹਦੇ ਨਾਲ ਅਸੀਂ ਪੁਲਿਸ ਨਾਲ ਕੰਟੈਕਟ ਕਰ ਸਕਦੇ ਜੇ ਸਾਨੂੰ ਕੋਈ ਪ੍ਰੋਬਲਮ ਹੋਏ ਉਹਦਾ।
ਹੂੰ ਹੂੰ ਐਮਰਜੈਂਸੀ ਹੋਵੇ ਕੋਈ, ਹੈ ਨਾ?
ਹਾਂਜੀ, ਤੇ ਅਸੀਂ ਐਂਬੂਲੈਂਸ।
ਹੂੰ ਇਹ ਆਪਣੇ ਆਪ ਕਨੈਕਟ ਹੋ ਜਾਂਦਾ।
ਹਾਂਜੀ, ਇਹ ਫਰੀਕੁਐਂਸੀ ਇੱਥੋਂ ਐਡਜਸਟ ਕਰਨੀ ਪੈਂਦੀ ਹੈ ਜੀ।
ਠੀਕ ਹੈ।
ਹਾਂਜੀ, ਸੋਲਾਂ ਨੰਬਰ, ਚੌਦਾਂ ਨੰਬਰ, ਇਹ ਜਿਹੜੇ ਮੇਨ ਲਾਈਨਾਂ ਚੱਲਦੀਆਂ ਜੀ, ਉਹਦੇ ਅਨੁਸਾਰ ਆਪਾਂ ਇਹ ਬਣਾ ਸਕਦੇ
ਹੂੰ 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 ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਚਲੋ, ਵਧੀਆ ਹੋ ਗਿਆ ਜੀ।
ਜੀ।
ਬਹੁਤ ਧੰਨਵਾਦ ਤੁਹਾਡਾ ਚੀਮਾ ਬਾਈ ਜੀ। ਤੇ ਤੁਸੀਂ ਆਪਣਾ ਟਰੱਕ ਤਾਂ ਦਿਖਾਇਆ ਹੀ ਦਿਖਾਇਆ, ਤੇ ਨਾਲ ਇਹ ਵੀ ਦੱਸਿਆ ਵੀ ਟਰੱਕ ਜਿਹੜਾ ਅਸਲ ਵਿੱਚ ਜਿਹੜਾ ਅਮਰੀਕਾ ਦੇ ਟਰੱਕ ਨੇ ਹੈ ਕੀ ਆ।
ਜੀ
ਹੈਂ, ਗੱਲਾਂ ਤਾਂ ਬੜੀਆਂ ਸੁਣੀਆਂ ਸੀਗੀਆਂ। ਮੈਂ ਅੱਜ ਪਹਿਲੀ ਵਾਰੀ ਇਹ ਟਰੱਕ ਦੇ ਵਿੱਚ ਬੈਠਾ ਵੀ ਹਾਂ ਤੇ ਮੈਨੂੰ ਪਹਿਲੀ ਵਾਰੀ ਪਤਾ ਲੱਗਿਆ ਵੀ ਇਹ ਟਰੱਕ ਦੀਆਂ ਕੀ ਕੀ ਖਾਸੀਅਤਾਂ ਨੇ। ਤੇ ਤੁਸੀਂ ਦੇਖੋ, ਐਡਾ ਵੱਡਾ ਟਰੱਕ, ਮੇਰੇ ਵਰਗਾ ਤਾਂ ਬੰਦਾ ਦੇਖ ਕੇ ਹੀ ਡਰ ਜਾਂਦਾ ਵੀ ਇਹ ਟਰੱਕ ਚਲਾਊ ਚੱਲੂਗਾ ਕਿੱਦਾਂ, ਪਰ ਤੁਸੀਂ ਕਹੇ ਤਾਂ ਕਾਰ ਵਾਂਗੂ ਚੱਲਦਾ ਤੇ ਇੰਨੀਆਂ ਇੰਨੀਆਂ ਸਹੂਲਤਾਂ।
ਹਾਂਜੀ, ਆਹ ਇਹਦਾ ਗੇਅਰ ਹੈ ਜੀ, ਮੈਂ ਇਹਦਾ ਗੇਅਰ ਹੈ ਜੀ ਇਹ।
ਹਾਂ ਹਾਂ ਹੂੰ ਹਾਂਜੀ
ਇਹਨੂੰ ਅਸੀਂ ਬ੍ਰੇਕ ਦੱਬੀ, ਡਰਾਈਵ ਦੇ ਵਿੱਚ ਹੈ ਜੀ, ਇਹਨੂੰ ਘੁਮਾਉਣਾ ਸਿਰਫ।
ਹਾਂ
ਤੇ ਆਹ ਨਿਊਟਰਲ ਹੈ ਜੀ, ਆਹ ਇਹਦਾ ਬੈਕ ਹੈ ਜੀ।
ਹਾਂ, ਉਹ ਕਿਤੇ ਆਪਣਾ ਲੀਵਰ ਜਾਂ ਥੱਲੇ ਤਾਂ ਨਹੀਂ ਸੁੱਟਿਆ ਹੋਇਆ? ਨਹੀਂ, ਠੀਕ ਕੀਤਾ ਕਰਤਾ।
ਨਹੀਂ ਜੀ, ਆਹ ਲਓ ਜੀ,
ਐਂ ਤੁਰ ਪੈਣਾ ਨੇ। ਵਾਹ ਜੀ ਵਾਹ।
ਇੱਦਾਂ ਤੁਰ ਪੈਣਾ ਜੀ ਇਹਨੇ ਅੱਗੇ ਨੂੰ ਜੀ।
ਹੂੰ ਹੂੰ ਹੂੰ
ਤੇ ਇਹ ਫੈਸਿਲਿਟੀ ਇਹ ਹੈ ਜੀ, ਆਹ ਸਾਡੀ
ਹੂੰ ਆਰਮਰੈਸਟ, ਠੀਕ ਹੈ ਜੀ।
ਆਰਮਰੈਸਟ ਵੀ ਹੈਗੀ ਜੀ। ਤੇ ਆਹ ਅਸੀਂ ਹੁਣ ਇਹਨੂੰ ਬੈਕ ਕਰ ਦੇਣਾ। ਅਸੀਂ ਇੱਥੋਂ ਹੀ ਯਾਨੀ ਕਿ ਸਟੀਅਰਿੰਗ ਦੇ ਉੱਤੋਂ ਬਿਨਾਂ ਕਿਸੇ ਚੀਜ਼ ਤੋਂ ਅਸੀਂ ਇਹਨੂੰ ਸਾਰਾ ਕੰਟਰੋਲ ਕਰ ਸਕਦੇ ਹਾਂ ਜੀ।
ਹੂੰ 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 ਠੀਕ ਹੈ।
ਯੂ ਐਸ ਏ ਦੀ ਜਿੰਨੀ ਜੀ ਡਰਾਈਵਰੀ ਹੈ ਜੀ, ਇਹ ਮਿਰਰਸ ਦੇ ਉੱਤੇ ਹੈ ਜੀ। ਹੁੱਡ ਵਾਲੇ ਮਿਰਰ ਨੇ, ਇਹਨਾਂ ਮਿਰਰ ਦੇ ਉੱਤੇ ਹੈ ਜੀ।
ਹੂੰ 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 ਹੂੰ
ਇਹ ਤੋਂ ਬਿਨਾਂ ਬੰਦਾ ਜਿਹੜਾ ਇਹ ਇੰਨਾ ਲੌਂਗ ਵਹੀਕਲ ਜਿਹੜਾ ਹੈ ਨਹੀਂ ਟਰੀਟ ਕਰ ਸਕਦਾ ਜੀ।
ਹੂੰ ਚਲਾਉਣਾ ਸੌਖਾ ਨਹੀਂ ਹੈਗਾ, ਹਨਾ ਜੀ?
ਜੀ
ਤੇ ਇਹ ਇਹਦੇ ਨਹੀਂ ਸਕਰੀਨ ਵਗੈਰਾ ਲੱਗੀ ਪਿੱਛੇ ਦਿਖਣ ਨੂੰ ਹੋਰ ਸਾਰਾ?
ਨਹੀਂ ਜੀ, ਉਹ ਦੂਜਾ ਮੈਂ ਰੱਖਿਆ ਜੀ, ਲਾਉਣਾ ਪਰ ਅਜੇ ਟਾਈਮ ਨਹੀਂ ਲੱਗਿਆ ਜੀ। ਮੈਂ ਮੰਗਾਇਆ ਹੋਇਆ ਕੈਮਰਾ।
ਹੂੰ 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 ਨਹੀਂ, ਠੀਕ ਹੈ, ਠੀਕ ਹੈ ਜੀ, ਠੀਕ ਹੈ। ਚਲੋ ਬਾਈ ਜੀ, ਚੀਮਾ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਬੜਾ ਤੁਸੀਂ ਐ ਇੰਨੀ ਸੋਹਣੀ ਜਾਣਕਾਰੀ ਦਿੱਤੀ ਆ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਇਹ ਨਾ ਮੈਂ ਜਿਹੜੇ ਸਾਡੇ ਵਿਚਾਰੇ ਪੰਜਾਬੀ ਨੇ ਜਾਂ ਜਿਹੜੇ ਵਿਚਾਰੇ ਸੁਪਨਾ ਲਿਆ ਨਹੀਂ ਵਿਚਾਰਿਆਂ ਨੇ, ਹਨਾ, ਵੀ ਅਮਰੀਕਾ ਜਾਣਾ ਜਾਂ ਕਿਤੇ ਕੈਨੇਡਾ ਬਾਹਰ ਜਾਣ ਦਾ ਮੌਕਾ ਮਿਲੂਗਾ, ਇਹ ਉਹਨਾਂ ਨਾਲ ਸ਼ੇਅਰ ਸ਼ੇਅਰ ਕਰਾਂਗੇ ਜੀ ਤੇ ਉਹਨਾਂ ਨੂੰ ਪਤਾ ਲੱਗੂ ਵੀ ਇਹ ਦੇਖ ਲਓ ਵੀ ਬਾਹਰ ਟਰੱਕ ਚਲਾਉਣੇ ਸੌਖੇ ਨਹੀਂ ਹੈਗੇ, ਹਨਾ, ਪੰਦਰਾਂ ਪੰਦਰਾਂ ਬੰਦੇ ਨੂੰ, ਵੀਹ ਵੀਹ ਦਿਨ ਬੰਦਾ ਘਰੇ ਨਹੀਂ ਮੁੜਦਾ।
ਜੀ, ਵਾਹਿਗੁਰੂ ਸਾਰਿਆਂ ਦਾ ਜ਼ਰੂਰ ਭਲਾ ਜੀ। ਜੀ ਜੀ ਜੀ, ਜਿਵੇਂ ਆਪਣੇ ਪੰਜਾਬੀ 'ਚ ਕਿਹਾ ਜਾਂਦਾ ਵੀ ਸੱਪ ਦੀ ਸਿਰੀ ਤੇ ਨੋਟ, ਉਹ ਇੱਥੇ ਚੱਕ ਹੁੰਦੇ ਐਕਚੁਅਲੀ ਜਦੋਂ ਵੈਦਰ ਬੈਡ ਹੁੰਦਾ ਜੀ।
ਤੇ ਆ ਸਹੀ ਗੱਲ, ਹਾਂ, ਸਹੀ ਗੱਲ ਹੈ, ਸਹੀ ਗੱਲ ਹੈ। ਉਦੋਂ ਕਹਿੰਦੇ ਵੈਦਰ ਵੀ ਜਦੋਂ ਵੈ ਹੁੰਦਾ ਨਾ ਬੈਡ ਹੁੰਦਾ, ਤੇ ਉਦੋਂ ਵੀ ਕਹਿੰਦੇ ਉਹ ਤ- ਤੁਸੀਂ ਦੱਸਦੇ ਸੀਗੇ ਵੀ ਉਹ ਜਿਹੜੀ ਹੁੰਦੀ ਆ ਬਲੈਕ ਆਈਸ ਆ ਜਾਂਦੀ ਹੈ ਤੇ ਪਤਾ ਵੀ ਨਹੀਂ ਲੱਗਦਾ, ਤੇ ਟ- ਚੱਲਦੇ ਚੱਲਦੇ ਟਰੱਕ ਜਿਹੜੇ ਤਿਲਕ ਜਾਂਦੇ ਆ।
ਜੀ ਜੀ, ਸਨੋ ਜਦੋਂ ਪੈ ਜਾਂਦੀ ਹੈ ਜੀ, ਜੇ ਇੱਕ ਦਿਨ ਜਿਵੇਂ ਸਨੋ ਪੈ ਗਈ, ਅਗਲੇ ਦਿਨ ਥੋੜ੍ਹੀ ਜਿਹੀ ਟੈਂਪਰੇਚਰ ਡਾਊਨ ਅਪ ਹੋ ਗਿਆ ਤਾਂ ਉਹ ਬਰਫ਼ ਜਿਹੜੀ ਆ ਉਹ ਖੁਰ ਜਾਂਦੀ ਹੈ ਅਤੇ ਉਹ ਸੜਕ ਦੇ ਉੱਤੇ ਪਾਣੀ ਵਾਂਗ ਤੁਰ ਪੈਂਦੀ ਹੈ।
ਹੂੰ ਹੂੰ
ਅਤੇ ਫਿਰ ਨਾਲ ਲੱਗਦਾ ਜਿਵੇਂ ਸਨੋ ਪੈਂਦੀ ਹੈ ਤਾਂ ਵੈਦਰ ਬੈਡ ਹੋ ਕੇ ਅਤੇ ਦੁਬਾਰਾ ਫਿਰ ਯਾਨੀ ਕਿ ਉਹ ਜੰਮ ਜਾਂਦਾ। ਫਿਰ ਉਹ ਪਾਣੀ ਦਾ ਸਾਨੂੰ ਪਤਾ ਨਹੀਂ ਲੱਗਦਾ ਵੀ ਇਹ ਰੋਡ ਦੇ ਉੱਤੇ ਆਈਸ ਹੈ ਜਾਂ ਰੋਡ ਹੈ ਜੀ। ਉਹ ਸਾਨੂੰ ਟਰੱਕ ਰੋਕ ਕੇ ਆਪਣਾ ਸ਼ੂਜ਼ ਦੇ ਵਿੱਚੋਂ ਪੈਰ ਕੱਢ ਕੇ ਬਾਹਰ ਅਤੇ ਉਹ ਸੜਕ ਦੇ ਉੱਤੇ ਪੈਰ ਮਾੜਾ ਜਿਹਾ ਘਸਾ ਕੇ ਦੇਖਣਾ ਪੈਂਦਾ ਵੀ ਕਿੰਨੇ ਕੁ ਪਰਸੈਂਟ ਜਿਹੜੀ ਹੈ ਵੀ ਇਹ ਬਲੈਕ ਆਈਸ ਹੈ।
ਹੂੰ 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 ਹੂੰ
ਇਹ ਸਾਰੀਆਂ ਚੀਜ਼ਾਂ ਜਿਹੜੀਆਂ ਜੀ ਐਕਸਪੀਰੀਅੰਸ ਦੇ ਨਾਲ ਆਉਂਦੀਆਂ ਨੇ ਜੀ।
ਹੂੰ ਹੂੰ ਚਲੋ ਠੀਕ ਹੈ ਜੀ ਚੀਮਾ ਸਾਹਿਬ, ਬਹੁਤ ਬਹੁਤ ਧੰਨਵਾਦ ਜੀ,
ਠੀਕ ਹੈ ਜੀ, ਸਾਰਿਆਂ ਦਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਇਸ ਚੈਨਲ 'ਤੇ ਆਉਣ ਦਾ ਸਾਰਿਆਂ ਦਾ ਧੰਨਵਾਦ ਜੀ।
ਬਹੁਤ ਧੰਨਵਾਦ, thank you ਭਾਜੀ।